Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਪ੍ਰੋਗਰਾਮ ਸਿੱਖ ਧਰਮ ਤੇ ਵਿਚਾਰ ਚਰਚਾ, ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਭਾਈ ਬਲਵਿੰਦਰ ਸਿੰਘ ਜੀ ਕੈਰੋਂ ਨੰਗਲ ਵਾਲੇ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਕਿਹੜੇ ਵਿਸ਼ੇ ਤੇ ਸਾਨੂੰ ਅੱਜ ਵਿਚਾਰ ਚਰਚਾ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਸਿੱਧੂ ਸਾਹਿਬ, ਅੱਜ ਆਪਾਂ ਵਿਚਾਰ ਸਾਡੀ ਹੈ ਇਹ ਹੈ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਕਿ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਭ ਤੋਂ ਵੱਡਾ ਕਿਉਂ ਕਿਹਾ ਗਿਆ। ਹਾਂਜੀ, ਗਿਆਨ ਧਿਆਨ ਕਿਸ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ।
ਠੀਕ ਹੈ ਜੀ।
ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਸਤਜੁਗ ਤੇ ਮਾਣਿ ਸਲਿਓ ਬਲ ਬਾਮਨ ਪਾਇਓ, ਤ੍ਰੇਤੇ ਤੇ ਮਾਨਿ ਰਾਮ ਰਘੁਵੰਸ ਕਹਾਈ। ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਰਤਾਰਥ ਕੀਓ, ਉਗਰਸੈਨ ਕੋ ਰਾਜ ਅਬ ਭਗਤਨ ਜਨ ਦੀਓ। ਕਲ ਜੁਗ ਪਰਮਾਨ ਨਾਨਕ ਗੁਰ ਅੰਗਦ ਅਮਰ ਕਹਾਇਓ। ਸ੍ਰੀ ਗੁਰੂ ਰਾਜ ਅਬ ਚਲ ਅਟਲ, ਆਦਿ ਪੁਰਖ ਫਰਮਾਇ। ਗੁਰੂ ਰੂਪ ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਵਤਨ ਦੀ ਮਿੱਟੀ ਦੇ ਨਾਲ ਜੁੜ ਰਹੇ ਸਾਧ ਸੰਗਤ ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਧੂ ਸਾਹਿਬ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਿਉਂ ਵੱਡਾ ਕਿਹਾ ਗਿਆ?
ਹਾਂਜੀ।
ਕੋ ਆਪਾਂ ਦੁਨੀਆ ਦਾ ਇਤਿਹਾਸ ਪੜ੍ਹਦੇ ਹਾਂ, ਮਾਰੇ ਭੱਟਾਂ ਦੇ ਸਵੇਰ ਚ ਦੱਸਦੇ ਆ, ਸਤਯੁਗ ਤੇ ਮਾਣਿਓ ਸਲਿਓ ਬਲ ਵਾਮਨ ਪਾਇ।
ਠੀਕ ਹੈ ਜੀ।
ਸਤਯੁਗ ਦੇ ਵਿੱਚ ਕੋਈ ਅਵਤਾਰ ਨਹੀਂ ਹੋਇਆ।
ਹਾਂਜੀ।
ਤੇ ਜਦੋਂ ਦੁਨੀਆ ਸੰਤੋਖੀ ਹੈ, ਉੱਥੇ ਅਵਤਾਰ ਦੀ ਕੋਈ ਲੋੜ ਨਹੀਂ। ਜਦੋਂ ਦੁਨੀਆ ਸੰਤੋਖੀ, ਉਹਦੇ ਵਿੱਚ ਅਵਤਾਰ ਦੀ ਲੋੜ ਕੀ?
ਬਿਲਕੁਲ।
ਖੁਦ ਜਿਹੜੇ ਪੀਰ ਪੈਗੰਬਰ ਅਵਤਾਰ ਉਸ ਜਗ੍ਹਾ ਆਉਂਦੇ ਆ ਜਦੋਂ ਸੰਸਾਰ ਤੇ ਜ਼ੁਲਮ ਦਾ ਜ਼ੁਲਮ ਵੱਧ ਜਾਵੇ, ਪਾਪ ਵੱਧ ਜਾਵੇ, ਉਦੋਂ ਸੰਸਾਰ ਤੇ ਕੋਈ ਨਾ ਕੋਈ ਉਹ ਪ੍ਰਭੂ ਪਰਮਾਤਮਾ ਜਿਹੜਾ ਆਪਣਾ ਰੂਪ ਜਿਹੜਾ ਭੇਜਦਾ।
ਜਦੋਂ ਵੱਧ ਬਿਲਕੁਲ।
ਤੇ ਇਹ ਵੀ ਦੱਸਿਆ ਵਾ ਭੱਟਾਂ ਦੇ ਸਵੇ, ਸਤਯੁਗ ਤੇ ਮਾਣਿਓ ਸਲਿਓ ਬਲ ਬਾਵਣ ਪਾਏ।
ਹਾਂਜੀ।
ਸਤਯੁਗ ਦੇ ਵਿੱਚ ਆਇਆ ਬਾਵਣ ਰੂਪ ਦੇ ਵਿੱਚ ਅਵਤਾਰ ਆਇਆ, ਰਾਜਾ ਬਲ ਹੋਇਆ, ਉਹਨੂੰ ਬਾਵਣ ਕਰਕੇ ਮੰਨਿਆ ਗਿਆ, ਬਾਵਣ ਰੂਪ ਦਾ। ਠੀਕ ਹੈ, ਤ੍ਰੇਤੇ ਦੇ ਮਾਣਿਓ ਰਾਮ ਰਘੁਵੰਸ਼ ਕਹਾਏ। ਫਿਰ ਜੰਮਦੇ ਬੱਚੇ ਨੂੰ ਸਿੱਖਿਆ ਨਹੀਂ ਦਿੰਦੇ ਸੀ।
ਹੂੰ ਬਿਲਕੁਲ।
ਉਹ ਜੰਮਦਾ ਬੱਚਾ ਬੱਚਾ ਗਰਭ ਵਿੱਚ ਮਾਂ ਨੇ ਜਨਮ ਲਿਆ ਵਾ, ਉਹਨੂੰ ਆਪਾਂ ਕਿੱਦਾਂ ਸਿੱਖਿਆ ਦੇ ਸਕਦੇ ਹਨਾ?
ਹਾਂਜੀ। ਸਹੀ। ਬਿਲਕੁਲ।
ਉਹ ਜਦੋਂ ਆਪਾਂ ਸਿੱਖਿਆ ਦੇ ਉੱਥੇ ਮਰਿਆਦਾ ਪੁਰਸ਼ੋਤਮ ਲੀਲਾ ਪੰਜਾਬ ਮਰਿਆਦਾ ਪੁਰਸ਼ੋਤਮ ਲੱਗ ਗਿਆ ਸ਼੍ਰੀ ਰਾਮ ਬੱਚੇ ਨੂੰ ਸਿੱਖਿਆ ਦੇਣੀ,
ਬਿਲਕੁਲ।
ਬੱਚੇ ਨੂੰ ਸਿੱਖਿਆ ਚੱਲਣਾ ਫਿਰਨਾ ਸਿਖਾਉਣਾ।
ਹਾਂਜੀ।
ਉਹ ਰਾਮ ਜੀ ਆਏ ਤ੍ਰੇਤੇ ਯੁੱਗ ਦੇ ਵਿੱਚ ਚੱਲਣਾ ਫਿਰਨਾ ਸਿਖਾਇਆ।
ਹੂੰ।
ਹਾਂਜੀ, ਦਵਾਪਰ ਕ੍ਰਿਸ਼ਨ ਮਰਾਰ ਦਵਾਪਰ ਵਿੱਚ ਆ ਗਿਆ ਰਾਜਨੀਤੀ ਦਾ ਬਣ।
ਬਿਲਕੁਲ।
ਤੇ ਕਲਯੁਗ ਜਿਹੜਾ ਵਾ ਨਾਨਕ ਗੁਰ ਅੰਮ੍ਰਿਤ ਅਮਰ ਕਹਾਈ ਹਨਾ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਸੰਸਾਰ ਚ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਜਿਹੜਾ ਯੁੱਗ ਮਿਲਿਆ ਬੁੱਢਾ, ਬੁੱਢਾ ਵੀ ਕਲਯੁਗ ਬੁੱਢਾ।
ਬਿਲਕੁਲ। ਹੂੰ। ਅੱਛਾ।
ਇਹ ਯੁੱਗ ਇਸ ਕਰਕੇ ਮਿਲਿਆ ਵਾ ਕਿ ਪਹਿਲੇ ਯੁੱਗਾਂ ਦੇ ਵਿੱਚ ਇੰਨੀ ਪਾਪ ਨਹੀਂ ਸੀ ਹੈਗਾ।
ਹੂੰ।
ਇਹ ਕਲਯੁਗ ਨੂੰ ਇਸ ਲਈ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੂੰ ਇਸ ਸੰਸਾਰ ਵਿੱਚ ਆਉਣਾ ਪਿਆ। ਹੁਣ ਵੱਡਾ ਕਿਉਂ ਕਿਹਾ ਗਿਆ?
ਹਾਂਜੀ।
ਹੁਣ ਵੱਡਾ ਕਿਉਂ ਕਿਹਾ ਗਿਆ ਹਨਾ?
ਬਿਲਕੁਲ ਜੀ।
ਹੁਣ ਇਹ ਵੱਡਾ ਆਪਾਂ ਜੇ ਲੈਂਦੇ ਆ, ਆਪਾਂ ਸਤਯੁਗ ਦੇ ਵਿੱਚ ਆਇਆ ਬਾਵਨ ਅਵਤਾਰ ਬਣ ਕੇ ਆਇਆ ਅਹ ਰਾਜਾ ਬਲ ਹੈ, ਉਹ ਬਾਵਨ ਦੇ ਰੂਪ ਵਿੱਚ ਆਇਆ।
ਹਾਂਜੀ।
ਤੇ ਦੂਸਰਾ ਭਾਵੇਂ ਤ੍ਰੇਤੇ ਰਾਮਚੰਦਰ ਜੀ ਆਏ ਸੰਸਾਰ ਦੇ ਵਿੱਚ ਆਏ, ਤ੍ਰੇਤੇ ਯੁੱਗ ਦੇ ਵਿੱਚ ਆਏ। ਉਹਨਾਂ ਦਾ ਭਰਮ ਹੈ ਅਯੁੱਧਿਆ ਤੋਂ ਉਹਨਾਂ ਜਨਮ ਹੁੰਦਾ, ਪੰਚਵੜੀ ਜਿਹਨੂੰ ਬਨਵਾਸ ਮਿਲਦਾ।
ਹਾਂਜੀ।
ਜੋ ਪੰਚਵੜੀ ਜੋ ਹੈ ਜਪਨ ਨਾਸਕ ਹੈ।
ਹੂੰ।
ਨਾਸਕ ਕਿਉਂ ਪਿਆ ਉਸ ਸ਼ਹਿਰ ਦਾ ਨਾਮ? ਕਿ ਜਿਹੜੀ ਸੂਰਪਨਖਾ ਸੀ ਰਾਵਣ ਦੀ ਭੈਣ, ਉਹਦਾ ਨੱਕ ਬੜਾ ਸੋਹਣਾ ਸੀ, ਸੁੰਦਰ ਬਹੁਤ ਸੀ।
ਹਾਂਜੀ। ਅੱਛਾ।
ਨੱਕ ਕੋਈ ਸ਼ੋਭਾ ਜਿਹੜੀ ਉਹ ਨੱਕ ਦੇ ਉੱਪਰ ਹੁੰਦੀ ਆ, ਇਸਤਰੀ ਦੀ ਸ਼ੋਭਾ ਜਿਹੜੀ ਆ ਨੱਕ ਦੇ ਉੱਤੇ ਵਾਲਾਂ ਦੇ ਉੱਪਰ ਹੁੰਦੀ, ਵਾਲ ਤੇ ਨੱਕ ਬਹੁਤ ਸੋਹਣੀ। ਇਸ ਕਰਕੇ ਨਾਸਕ ਸ਼ਹਿਰ ਦਾ ਨਾਂ ਜਿਹੜਾ ਨਾਸਕ ਰੱਖਿਆ ਗਿਆ ਮਹਾਰਾਸ਼ਟਰ ਵਿੱਚ ਪੰਚਵੜੀ।
ਅੱਛਾ।
ਉਹ ਪੰਚਵੜੀ ਦੇ ਵਿੱਚ ਨਾ ਇਹਨਾਂ ਨੂੰ ਬਨਵਾਸ ਮਿਲਿਆ।
ਹਾਂਜੀ।
ਉਹ ਸ਼੍ਰੀ ਰਾਮ ਜੀ ਪੰਚਵੜੀ ਤੋਂ ਅੱਛਾ ਸ੍ਰੀਲੰਕਾ ਗਏ ਯੁੱਧ ਕਰਨ ਵਾਸਤੇ ਰਾਮ ਦੇ ਨਾਲ। ਉਹ ਲੰਕਾ ਤੋਂ ਬਾਅਦ ਇਹ ਅੰਮ੍ਰਿਤਸਰ ਦੀ ਧਰਤੀ ਤੇ ਆਇਆ ਜਿੱਥੇ ਰਾਮ ਤੀਰਥ ਆਪਾਂ ਬੋਲਦੇ।
ਅੱਛਾ।
ਅੱਜ ਤੋਂ ਬਾਅਦ ਇਹਨਾਂ ਦਾ ਕਿਤੇ ਭਰਮ ਨਹੀਂ ਹੈ
ਹੂੰ।
ਹਨਾ। ਇਹਨਾਂ ਤੋਂ ਬਾਅਦ ਇਹਨਾਂ ਦਾ ਕਿਤੇ ਭਰਮ ਨਹੀਂ ਹੈਗਾ।
ਬਿਲਕੁਲ। ਬਿਲਕੁਲ।
ਹੁਣ ਦਵਾਪਰ ਦਵਾਪਰ ਯੁੱਗ ਵਿੱਚ ਸ੍ਰੀ ਕ੍ਰਿਸ਼ਨ ਜੀ ਆਏ। ਉਹ ਦਵਾਪਰ ਯੁੱਗ ਦੇ ਵਿੱਚ ਇਹਨਾਂ ਦਾ ਜਨਮ ਬ੍ਰਿੰਦਾਵਨ ਦੇ ਵਿੱਚ ਗੋਲਕ ਆ, ਬ੍ਰਿੰਦਾਵਨ ਆ।
ਹਾਂਜੀ। ਹੂੰ।
ਉਹ ਬਾਅਦ ਤੋਂ ਕੁਰੂਕਸ਼ੇਤਰ ਦੇ ਵਿੱਚ ਆਏ ਜਿੱਥੇ ਮਹਾਭਾਰਤ ਦਾ ਯੁੱਧ ਹੋਇਆ।
ਹਾਂਜੀ।
ਉਹ ਕੁਰੂਕਸ਼ੇਤਰ ਤੋਂ ਬਾਅਦ ਉਹਨਾਂ ਦਾ ਕਿਤੇ ਭਰਮ ਨਹੀਂ। ਜੋ ਹਜ਼ਰਤ ਈਸਾ ਦਾ ਲਾਲ ਨੇ ਅੱਜ ਤੋਂ ਉਹਨਾਂ ਦਾ ਢਾਈ ਢਾਈ ਹਜ਼ਾਰ ਸਾਲ, ਮਤਲਬ ਦੋ ਹਜ਼ਾਰ ਸਾਲ ਤੇ ਚਾਰ ਪੰਜ ਮਤਲਬ ਪੱਚੀ ਸੌ ਲਾ ਲਾ ਲਓ ਸਾਲ ਪਹਿਲਾਂ ਦੀ ਗੱਲ ਹੈ।
ਅੱਛਾ ਜੀ। ਹਾਂਜੀ।
ਉਹ ਸੰਸਾਰ ਵਿੱਚ ਆਏ ਆ। ਹਾਂਜੀ, ਜੋ ਸੰਸਾਰ ਵਿੱਚ ਆਏ ਆ ਤੇ ਉਹਨਾਂ ਦਾ ਭਰਮਣ ਕਿੱਥੇ ਜਿੱਥੇ ਜਨਮ ਹੁੰਦਾ ਉੱਥੇ ਜਨਮ ਜਿੱਥੇ ਹੁੰਦਾ ਨਾ।
ਹੂੰ।
ਉਸ ਤੋਂ ਬਾਅਦ ਮਿਸਰ ਦੇ ਵਿੱਚ ਆਉਂਦੇ।
ਹੂੰ।
ਉਹ ਤਾਂ ਕਈ ਇਤਿਹਾਸਕਾਰਾਂ ਨੇ ਹਜ਼ਰਤ ਈਸਾ ਦਾ ਇਹ ਲਿਖਿਆ ਕਿ ਤਿੱਬਤ ਦੀਆਂ ਪਹਾੜੀਆਂ ਚਾਈਨਾ ਦੇ ਬਾਰਡਰ ਦੇ ਆਏ ਆ, ਪਹਾੜੀਆਂ ਦੇ ਜਿਹੜੇ ਹਿੰਦੂ ਆ, ਆਪਣੇ ਮਤਲਬ ਰਿਸ਼ੀ ਮੁਨੀ ਆ, ਉਹਨਾਂ ਦੀ ਨਾਲ ਮੁਲਾਕਾਤ ਹੋਈ, ਉਹਨਾਂ ਕੋਲ ਗਿਆਨ ਮਿਲਿਆ, ਕਈ ਇਤਿਹਾਸਕਾਰਾਂ ਨੇ ਇਹ ਤੇ ਲਿਖਿਆ।
ਹਾਂਜੀ।
ਪਰ ਉਹਨਾਂ ਨੇ ਮਿਸਰ ਤੋਂ ਵੱਧ ਜਿਹੜਾ ਵਾ ਨਾ ਕਿਤੇ ਭਰਮਣ ਨਹੀਂ ਹੈਗਾ। ਹਜ਼ਰਤ ਮੁਹੰਮਦ ਸਾਹਿਬ ਦਾ ਇਸਲਾਮ ਧਰਮ ਦੀ ਬਾਣੀ ਜਿਹੜੀ ਆ, ਪੰਜ ਸੌ ਸੱਤ ਵਿੱਚ ਉਹਨਾਂ ਦਾ ਜਨਮ ਹੋਇਆ ਵਾ, ਇਸਲਾਮ ਧਰਮ ਜਿਹੜੀ ਆ ਨੀਂਹ ਪੱਥਰ ਰੱਖੀ ਗਈ। ਉਹਨਾਂ ਦਾ ਮੱਕੇ ਮਦੀਨੇ ਸਾਊਦੀ ਅਰਬ, ਉਸ ਤੋਂ ਬਾਅਦ ਉਹਨਾਂ ਦਾ ਕਿਤੇ ਭਰਮਣ ਨਹੀਂ।
ਜੀ।
ਹਾਂਜੀ, ਕਿਤੇ ਭਰਮਣ ਨਹੀਂ ਹੈਗਾ।
ਬਿਲਕੁਲ ਸਹੀ। ਬਿਲਕੁਲ।
ਹੁਣ ਗੁਰੂ ਨਾਨਕ ਦਾ ਨਹੀਂ, ਗੁਰੂ ਨਾਨਕ ਦੀ ਕਿਹੜੀ ਜਗ੍ਹਾ? ਨੌ ਖੰਡ ਪ੍ਰਿਥਵੀ ਸੱਚਾ ਤੂੰ, ਜਿੱਥੇ ਜਿੱਥੇ ਵੀ ਆਪਾਂ ਲਾ ਲੈਂਦੇ ਆ ਉੱਥੇ ਧੰਨ ਗੁਰੂ ਨਾਨਕ ਦੇਵ ਜੀ ਪਹੁੰਚ ਗਏ।
ਬਿਲਕੁਲ।
ਹਾਂਜੀ, ਗੁਰੂ ਨਾਨਕ ਆਪਾਂ ਆਪਾਂ ਦੇ ਜਿੰਨੇ ਏਸ਼ੀਆ ਦੇ ਸ਼ਹਿਰ ਹੈ, ਦੇਸ਼ ਹੈ, ਏਸ਼ੀਆ ਦੇਸ਼ ਆ, ਹਿੰਦੁਸਤਾਨ ਦੇ ਵਿੱਚ ਹਰ ਜਗ੍ਹਾ ਆਪਾਂ ਬੰਬੇ ਲਾ ਲੈਂਦੇ ਹਾਂ, ਸ੍ਰੀਲੰਕਾ ਲਾ ਲੈਂਦੇ ਹਾਂ, ਹੈਦਰਾਬਾਦ ਲਾ ਲੈਂਦੇ ਹਾਂ, ਆਪਾਂ ਇੱਧਰ ਸੁਮੇਰਪੁਰ ਦੀਆਂ ਪਹਾੜੀਆਂ ਲਾ ਲੈਂਦੇ ਹਾਂ, ਇੱਧਰ ਆਪਾਂ ਪੰਜਾ ਸਾਹਿਬ ਦੇ ਨਨਕਾਣਾ ਸਾਹਿਬ ਦੇ ਜਿੱਧਰ ਵੀ ਆਪਾਂ ਲਾ ਲੈਂਦੇ ਹਾਂ, ਮਤਲਬ ਕਿ ਇਹਨਾਂ ਦਾ ਹਸਨ ਅਬਦਾਲ ਲਾ ਲੈਂਦੇ ਹਾਂ, ਗੁਜਰਾਤ ਲਾ ਲੈਂਦੇ, ਸ਼ਾਮਲ ਉਹਨਾਂ ਦੀ ਗਿਣਤੀ ਵੀ ਕੋਈ ਨਹੀਂ ਕਿ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ।
ਬਿਲਕੁਲ। ਹਾਂਜੀ। ਹੂੰ। ਜੀ।
ਇਸ ਕਰਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਾਂ ਸੰਸਾਰੀ ਤੌਰ ਤੇ ਵੀ ਆਪਾਂ ਦੁਨੀਆ ਕਹਿੰਦੇ ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ ਆ।
ਹੂੰ।
ਫਿਰ ਉਹ ਸ਼ਬਦ ਉਤਾਰਦੇ ਆ, ਸੂਈ ਮਹੱਲਾ ਪਹਿਲਾ, ਜਿਸ ਕੇ ਸੇਵਕ ਤੂੰ ਸੁਆਮੀ ਸੋ ਦੁਖ ਕੈਸਾ ਪਾਵੇ, ਬੋਲ ਨਾ ਜਾਣੇ ਮਾਇਆ ਮਦ ਮਾਤਾ ਮਰਨਾ ਚਿਤ ਨਾਲ ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਭਉ ਕਛ ਨਾਹਿ ਜਮ ਨ ਆਵੇ ਨੇੜੇ, ਤੇਰੇ ਰੰਗ ਰਾਤੇ ਸੁਆਮੀ ਤਿਨ ਕਾ ਜਨਮ ਮਰਨ ਦੁਖ ਨਾਸਾ, ਤੇਰੀ ਬਖਸ਼ ਨ ਮੇਟੇ ਕੋਈ ਸਤਿਗੁਰ ਕਾ ਦਿਲਾਸਾ, ਨਾਮ ਧਿਆਨ ਸੁਖ ਫਲ ਪਾਂਚ ਆਠ ਪਹਿਰ ਹਰਾਧੇ, ਤੇਰੇ ਸੰਗ ਤੇਰੇ ਪਰਵਾਸੇ ਪੰਜ ਏਕਲਾ ਸਾਧ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਇਸ ਕਰਕੇ ਗੁਰੂ ਨਾਨਕ ਨੂੰ ਸਭ ਤੋਂ ਵੱਡਾ ਕਿਹਾ ਗਿਆ ਕਿ ਚਾਰ ਯੁੱਗਾਂ ਦੇ ਵਿੱਚ, ਤਿੰਨਾਂ ਯੁੱਗਾਂ ਦੇ ਵਿੱਚ, ਭਾਵੇਂ ਉਹ ਸਤਯੁਗ ਸੀ, ਭਾਵੇਂ ਉਹ ਤ੍ਰੇਤਾ ਸੀ, ਭਾਵੇਂ ਦਵਾਪਰ ਸੀ, ਇੰਨਾ ਭਰਮਣ ਜਿਹੜਾ ਕਿਸੇ ਨੇ ਨਹੀਂ ਕੀਤਾ ਜਿੰਨਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੀਤਾ।
ਹਾਂਜੀ।
ਉਹ ਭਰਮਣ ਕਰਦੇ ਹੋਏ ਵੀ ਸਾਰੀ ਦੁਨੀਆ ਨੂੰ ਤਾਰਿਆ, ਡੁੱਬਿਆ ਹੋਇਆ ਤਾਰਿਆ।
ਬਿਲਕੁਲ।
ਇਸ ਕਰਕੇ ਧੰਨ ਗੁਰੂ ਨਾਨਕ ਦੇਵ ਨੂੰ ਸਭ ਤੋਂ ਵੱਡਾ ਨਾਨਕ ਕਿਹਾ ਗਿਆ ਵਾ ਕਿ ਸਾਰੀ ਦੁਨੀਆ ਦਾ ਨਾ ਭਰਮਣ ਕੀਤਾ ਵਾ, ਹੋਰ ਕਿਸੇ ਪੀਰ ਪੈਗੰਬਰ ਅਵਤਾਰ ਨੇ ਭਰਮਣ ਨਹੀਂ ਕੀਤਾ ਜਿੱਦਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਰੇ ਸੰਸਾਰ ਭਰਮਣ ਕਰਕੇ ਸਾਰੇ ਸੰਸਾਰ ਨੂੰ ਤੋਰ ਤਾਰਿਆ। ਇੰਨੀਆਂ ਹੀ ਬੇਨਤੀਆਂ ਪ੍ਰਵਾਨ, ਕੋਈ ਚਿੰਤਾ ਨਹੀਂ ਖਿਮਾ, ਗੁਰ ਫਤਿਹ ਪ੍ਰਵਾਨ ਕਰੋ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।